ਹਾਏ ਤੂੰ ਤਾਂ ਜਮਾਈ ਸ਼ਰਮ ਲਾ ਲੈਂਦੇ ਆ ਯਾਰ ਟੰਗਣਾ ਮਾਰ ਟੰਗਣਾ ਲਓ ਜੀ ਇਹ ਆ ਜੀ ਆਪਣਾ ਪੁਰਾਣਾ ਘਰ ਤੇ ਅੱਜ ਆਪਾਂ ਨਾਲੇ ਤੇ ਦੀ ਕਰਾਂਗੇ ਸਫਾਈ ਤੇ ਨਾਲੇ ਅੱਜ ਆਪਾਂ ਦੇ ਕੇ ਆਵਾਂਗੇ ਇਹਦੀ ਚਾਬੀ ਵਾਪਸ ਜਿੱਦਾਂ ਹੀ ਆਪਾਂ ਲਈ ਸੀ ਇਦਾਂ ਚਾਬੀ ਦੇ ਕੇ ਆਵਾਂਗੇ ਤੇ ਜੁੜੇ ਰਹੋ ਮੇਰੇ ਭਰਾ ਤੇ ਨਾਲੇ ਕਦੇ ਵੀ ਤੁਸੀਂ ਘਰ ਛੱਡਦੇ ਹੋ ਜਾਂ ਕੋਈ ਦੁਕਾਨ ਛੱਡਦੇ ਹੋ ਗੰਦ ਪਾ ਕੇ ਨਹੀਂ ਛੱਡਣੀ ਬਿਲਕੁਲ ਸਫਾਈ ਅਗਲੇ ਨੂੰ ਕਰਾ ਕੇ ਦੇਣੀ ਆ ਚਾਬੀ ਜਿੱਦਾਂ ਆਪਾਂ ਵਾਪਸ ਪਹਿਲਾਂ ਲੈਨੇ ਆ ਚਾਬੀ ਐਦਾਂ ਹੀ ਬੜੇ ਇੱਜ਼ਤ ਨਾਲ ਮਾਰਨਾ ਚਾਬੀ ਅਗਲੇ ਦੇ ਵਾਪਸ ਹੱਥ 'ਚ ਫੜਾਉਣੀ ਆ ਉਸ ਨੂੰ ਅੱਗ ਲਾ ਹੀ ਦੇ ਆਪਣੇ ਹੁੰਦੇ ਵਾਲੇ 'ਤੇ ਅੱਗ ਲੱਗ ਜੂਗੀ ਮੈਂ ਬਾਅਦ ਸੜਾ ਧਿਆਨ ਆਪਣਾ ਇੱਧਰ ਹੀ ਰਹੂਗਾ ਕੋਈ ਨੁਕਸਾਨ ਨਾ ਹੋਵੇ ਹੁੰਦਾ ਤਾਂ ਨਹੀਂ ਬਸ ਸਾਈ ਲੈ ਇਹ ਰਿਕਸ਼ਾ ਫਿਰ ਤੋ ਇਹ ਸਮਾਨ ਸਰ ਅਸੀਂ ਰਿਕਸ਼ਾ ਲੈ ਕੇ ਹੋਨੇ ਆਂ ਕੋਸਾ ਦੀ ਚਲ ਚੱਲ ਕਿਥੀ ਹੋਰੇ ਕੰਮ 22 ਹੋਰੇ ਤੁਸੀਂ ਮੈਂ ਦੇਖ ਲਿਆ ਨਾ ਤੁਸੀਂ ਦੇ ਮੈਂ ਚਲਾਵਾ ਮੜਾ ਰਿਕਸ਼ਾ ਦੇਖੀ ਜਰਾ ਜਿਆ ਹੁੰਦਾ ਕਿਤਾ ਹੁੰਦਾ ਹੈ ਕਿਦਾਂ ਜਾਂਦਾ ਹੀ ਤੇ ਹੈ ਹਾਂ ਮਗਾ ਇੱਕ ਕਿੱਟ ਚ ਆ ਤੈਨ ਐਸੀ ਆ ਜੀ ਤੈਨ ਐਸੀ ਆ ਜੀ ਨਹੀਂ ਨਹੀਂ ਦਰਤੀ ਸੱਬੇ ਬੈਠ ਫਾਲ ਲਓ ਹਾਂ ਚਲ ਪਹਿਲਾ ਦੂਜਾ ਸਮਾਨ ਸੋਟ ਲੈਨੇ ਆ ਇਹ ਪਹਿਲਾ ਏਟ ਹੋਣੀ ਆ ਜਿਹਦਾ ਕਰਨ ਪਹਿਲਾ ਦੂਜਾ ਕਰ ਲੈਂਦੇ ਆ ਇਹ ਤਾਂ ਮੋਟਾ ਹਾਂ ਇਹਨੂੰ ਰੱਖ ਦੇ ਥੱਲੇ ਇਹਨੂੰ ਥੱਲੇ ਰੱਖ ਦੇ ਕੋਈ ਇੱਧੇ ਸਮਾਨ ਰਿਆ ਕੇ ਰੱਖ ਲੀਏ ਬਾਹਰ ਚਾਦਰ ਚ ਬੰਦੇ ਰੋਸ਼ਨ ਮੈਂ ਮਸਾਲਾ ਪਾਇਆ ਮਿੱਟੀ ਬੈਗੀ ਉੱਤੇ ਮਸਾਲਾ ਹੀ ਆ ਹਾਂ ਆ ਤਾਂ ਤੁਸੀਂ ਕੋਲ ਕਿਹਨਾਂ ਨਹੀਂ ਆਉਦੀ ਪਾਇਆ ਆਇਆ ਤੁਸੀਂ ਨਾਲ ਪੀਓ ਕਿ ਇਲਾਚੀ ਦੀਗੀ ਮੈਂ ਚਾ ਲਿਆ ਮਾ ਅੱਛਾ ਲਿਆਤੀ ਨਹੀਂ ਗਈ ਸੌਂਫ ਚ ਪੈਣਾ ਕਿੰਨੇ ਨਹੀਂ ਨਹੀਂ ਪੀ ਲਈਦੀ ਐ ਅੱਛਾ ਟੰਗਣਾ ਮਾਰ ਟੰਗਣਾ ਕੀ ਕਰਨ ਦੇਈਆਂ ਪਹਿਨ ਦੇਣੇ ਨਿੱਦ ਮੈਂ ਚੱਲਾ ਜਾਪਾ ਗਣਾ ਵੀ ਗਾ ਕੇ ਜਾਣਾ ਤੇਰੇ ਸ਼ਹਿਰ ਨੂੰ ਸਜਦਾ ਕਰ ਚਲੇ ਹੈਂ ਆ ਮੱਲੇ ਤੇਰੇ ਮੱਲੇ ਨੂੰ ਸਜਦਾ ਕਰ ਚੱਲੇ ਜਦ ਵੀ ਛੋਟੇ ਛੋਟੇ ਛੋਟ ਸਾਰਾ ਡਸਟਬਨ ਸੁਟਣਾ ਪੈਣਾ ਪਰ ਉਹ ਇਹ ਥੋੜੀ ਛੱਡ ਜਾਂਗੇ ਇੰਨੇ ਕ ਵਾਸਤੇ ਹੁਣ ਆਪਾਂ ਗੰਦ ਪਾ ਜਾਵਾਂਗੇ ਅਬਾ ਬਾਹਰ ਦਾ ਹੈ ਨਹੀਂ ਇਹ ਕੀ ਮੰਗਣਾ ਮੈਨੂੰ ਚੱਡੋ ਕਚਰੇ ਕੰਮ ਨੂੰ ਬੱਸ ਹੋ ਗਿਆ ਆ ਮੈਂਡ ਦੇ ਦੋਸਤ ਨਹੀਂ ਆਗਣਾ ਬਾਹਰ ਨੂੰ ਬੰਨ ਗੀਰੋ ਕਰੀ ਜੀ ਬਿਲਕੁਲ 10 ਸਿੱਥੋਂ 10 ਐਸਟੀਮੇਟ ਲੈ ਕੇ ਸਾਰਾ ਹੀ ਸਾਰਾ ਹੀ ਸਾਰਾ ਹੀ ਜਿੰਨਾ ਪਿਆ ਥੱਲੇ ਇਹ ਸਭ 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 ਇਹ ਵੀ ਹਾਂ ਸਾਰਾ ਹੀ ਸਾਰਾ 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 A to Z ਦੱਸੋ ਤੂੰ ਦੱਸਣੇ ਆ ਆਪੀ ਦੱਸੋ 10 ਰੁਪਏ ਜਾਂ 20 ਹੈਂ ਹਾਂ 10 ਰੁਪਏ ਕਿ 20 ਰੁਪਏ ਦੱਸ ਪਹਿਲਾਂ ਇਹਦੇ ਸਮਾਨ ਦੇ ਦਊਂਗਾ ਤੁਹਾਡੇ 10 20 ਫਿਕਸ ਹੁੰਦੇ ਆ ਜਿੰਨਾ ਮਰਜ਼ੀ ਜ਼ਮਾਨ ਹੋ ਜਾਏ ਰੁਪਏ 10 ਦੇਣੇ ਤੁਸੀਂ ਥੋੜਾ ਜਿਆਦਾ ਹੋ ਜਾਏ 20 ਦੇ ਦੇਣੇ ਆ ਥੋੜਾ ਜਿਆਦਾ ਹੋ ਜਾਏ 100 ਰੁਪਏ ਦੇਣੇ ਬਸ ਤੁਸੀਂ ਮੈਨ ਲੱਗਦਾ ਨਹੀਂ ਕਿਸੇ ਨੂੰ 1000 ਦਿੱਤਾਣਾ ਅਜੇ ਤੱਕ ਲੈ ਦਾ ਹੋਊਗਾ ਭਾਜੀ 1000 ਨਹੀਂ ਦਿੰਦੇ ਤੁਸੀਂ ਦਿੰਦੇ ਹੀ ਨਹੀਂ ਤੁਸੀਂ ਦੱਸੋ ਭਾਜੀ ਤੂੰ ਦੱਸ ਨਾ ਤੈਨੂੰ ਹੁਣ ਐਸਟੀਮੇਟ ਹੋਣਾ ਮੈਂ ਤਾਂ ਕਹਿ ਦੂੰਗਾ ਮੈਨੂੰ 10000 ਦੇ ਦੇ ਦਾ ਤੇਰਾ ਕੰਮ ਆ ਕੰਮ ਤੇਰਾ ਆ ਦੱਸੋ ਦੱਸੋ 10000 ਦੇ ਦੇ ਕੋ ਰੇਟ ਪਾ ਦੇ ਮੈਂ ਕਿਤੇ ਹੋਰ ਕਵਾ ਲੈਣਾ ਰੇਟ ਜਿਹੜਾ ਅੱਛਾ ਰੇਟ ਦੂ ਆਪਾਂ ਉਹਨੂੰ ਦੇ ਦਾਂਗੇ। ਗਾਦੂ ਬਾਗੀ ਕੀ ਜਿਹੜੀ ਜਾਨ ਚੁਣੇ ਨਾ 10000 ਦੇ। ਇਹ ਆ ਮਲਿਆ ਕਰ ਰਹੇ ਹੋ ਯਾਰ। ਨਹੀਂ ਹਾਂ ਤੇ ਤੂੰ 10 ਫਿਰ ਮੈਨੂੰ ਥੋੜੀ ਬਤਾ ਉਹਨੂੰ ਕਿੰਨੇ ਹੋਣਗੇ ਯਾਰ। ਇਹ ਚੱਲਦਾ ਆ ਸਪੀਕਰ ਚੈੱਕ ਕਰਾ ਦਊਗਾ ਚਲਾ ਕੇ। ਚੈੱਕ ਕਰਾਉਂਗਾ ਚਲਾ ਕੇ ਹੋਰ ਦੱਸ। ਆ ਬੂਫਰ ਪੈ ਦੋਨੇ। ਨਾ ਵੱਜੇ ਨਾ ਵੱਜਿਆ ਸਾਰਾ ਸਮਾਨ ਫਰੀ ਦੇ ਦਊਗਾ। ਸਾਈਕਲ ਵੀ ਨਵੀਂ ਖੜੀ ਆ। ਕਿਵਲੀ ਹਾਂ ਨਵੀਂ ਖੜੀ ਚਲਾਈ ਨਹੀਂ ਮੁੰਡੇ ਨੇ ਅੱਛਾ ਪਤਾ ਨਹੀਂ ਹੈ ਇਹ ਵੀ ਦੇਣੀ ਆ ਅਸੀਂ ਯਾਰ ਮਹਾਰਾਸ਼ਟਰ ਚੱਲੇ ਆ ਸਾਮਾਨ ਸਾਰਾ ਇੱਥੇ ਦੂਜਿਆਂ ਦਾ ਮੋਟਾ ਸਾਮਾਨ ਤਾਂ ਦੇਤਾ ਚੱਲ ਕੇ ਇਹਨੂੰ ਸਫਾਈ ਕਰਨ ਆਏ ਸੀ ਅਸੀਂ ਉਧਰ ਤੇ ਆ ਮਹਾਰਾਸ਼ਟਰ ਤੇ ਕਿੰਨਾ 600 ਸਾਰੇ ਸਾਮਾਨ ਦਾ ਕੋਈ ਸ਼ਰਮ ਨਹੀਂ ਗਈ ਤੈਨੂੰ ਕਹਿਣ ਲੱਗੇ ਹਾਏ ਤੇ ਤੇ ਜਮਾਂ ਹੀ ਸ਼ਰਮ ਲਾ ਲੈਂਦੇ ਆ ਯਾਰ 600 ਰੁਪਿਆ ਆ ਖੋਲ ਕੇ ਦੇਖਿਆ ਕੀ ਇਹ ਚ ਤੂੰ ਆਪਣੇ ਆਪਣੇ ਕੋਲ ਰਖਣੀ ਰਗੜਾ ਲਾਈ ਦੇਖੀ ਤੂੰ ਕਦਾਂ ਕੱਟੇ ਤਰ੍ਹਾਂ ਫਿੱਟਦਾ ਬਦਾਮ ਪਾਈ ਕਾਜੂ ਪਾਈ ਇਹਦੇ ਵਿੱਚ ਨਵੀਂ ਪਈ ਅਜੇ ਇੱਕ ਦੋ ਵਾਰ ਰਗੜਾ ਲਾਇਆ ਰਗੜਾ ਪਤਾ ਨਾ ਕੀ ਹੁੰਦਾ ਉਹ ਬਦਾਮਾਂ ਵਾਲਾ ਘੋਟ ਕੇ 3300 ਰੁਪਏ ਦੀ ਕੱਲੀ ਇਹੀ ਮੰਗਾਈ ਮੈਂ 3300 ਰੁਪਏ ਦੀ ਕੱਲੀ ਇਹੀ ਮੰਗਾਈ ਆ ਹਾਂ ਚਲ ਕੋਈ ਨਾ ਫੇਰ ਹੰਦੇ ਮੈਨੂੰ ਨਹੀਂ ਸਮਝ ਹੈ ਕਿੱਲੇ ਦੇ ਵੀ ਮੈਨੂੰ ਤੁਹਾਨੂੰ ਨਹੀਂ ਸਮਝਉਣਾ ਸਿੱਧਾ ਮੇਰਾ ਕਿਸੇ ਘਰ ਵਾਲੇ ਨੇ ਚੱਕ ਲੈਣਾ ਸੋਦਾ ਕੰਮ ਦਾ ਸਾਰਾ ਹੈਂ ਦੱਸੋ ਆ 10000 ਤਾਂ ਮੈਨੂੰ ਭਾਈ ਹੋਣੀ ਦੇ ਦਿੰਦੇ ਆ ਮੈਂ ਕਿਹਾ ਇਤੋਂ ਵੱਧ ਮਿਲ ਜਾਣ ਮੈਨੂੰ ਮੈਂ ਕਿਹਾ ਇਤੋਂ ਵੱਧ ਮਿਲ ਜਾਣ ਉਹ ਮੈਂ ਤਾਂ ਫਿਰ ਦੇ ਕੇ ਜਾਊਂਗਾ ਚੱਲ ਕੋਈ ਨਾ ਹੈਂ ਦੇਖ ਲੱਤ ਗਿਆ ਸੀ ਇਨਵਰਟਰ ਵੀ ਲੱਗੇ ਨਾ ਤਲੇ ਹਾਂਜੀ ਹਾਂਜੀ ਲੱਗੇ ਸਹੀ ਹੈ ਤੇ ਆਜੋ ਮੇਰੇ ਭਰਾ ਤੁਹਾਨੂੰ ਬਰੋਂ ਵੀ ਮੈਂ ਦਿਖਾਉਣਾ ਆ ਆਪਣਾ ਤੁਹਾਨੂੰ ਮੈਂ ਕਿਚਨ ਦਿਖਾਉਣਾ ਆਪਣੀ ਦੇਖੋ ਬਹੁਤ ਛੋਟੀ ਕਿਚਨ ਸੀਗੀ ਸਾਡੀ ਜਿੱਥੇ ਕਿ ਅਸੀਂ ਦੋਨੇ ਜਣੇ ਇਕੱਠੇ ਖੜੇ ਵੀ ਨਹੀਂ ਹੋ ਸਕਦੇ ਸੀਗੇ ਇੱਥੇ ਮੇਰਾ ਸਿਲੰਡਰ ਪਿਆ ਹੁੰਦਾ ਸੀ ਫਾਇਰ ਨੁੱਕਰ ਤੇ ਤੇ ਇੱਥੇ ਮੇਰੇ ਮੈਸੇਜ ਰੋਟੀਆਂ ਪਕਾਉਂਦੇ ਸੀਗੇ ਤੇ ਬੜਾ ਸਾਥ ਰਿਆ ਮੇਰਾ ਇੱਥੋਂ ਤੱਕ ਪਹੁੰਚਣ ਦੇ ਵਿੱਚ ਮੇਰੀ ਪਿਆਰੀ ਮੇਰੀ ਜ਼ਿੰਦਗੀ ਦਾ ਸਾਥ ਮੇਰੀ ਵਾਈਫ ਦਿਨ ਕਰਕੇ ਸ਼ਹਿਰ ਮੈਂ ਅਜੇ ਤੱਕ ਪਹੁੰਚਿਆ ਬਾਕੀ ਤੁਹਾਡੇ ਭਰਾਵਾਂ ਦਾ ਸਾਥ ਹੀ ਰਿਹਾ ਉਹ ਤਾਂ ਮੈਂ ਦੇਣ ਦੇ ਹੀ ਨਹੀਂ ਸਕਦਾ ਬੇੜਾ ਬੜਾ ਖੁੱਲਾ ਸੀਗਾ ਤੇ ਦੇਖੋ ਕਿੰਨਾ ਬੇੜਾ ਖੁੱਲਾ ਆ ਅੱਜ ਏਸੀ ਵੀ ਲਾ ਲਿਆ ਇਨਵਰਟਰ ਵੀ ਲਾ ਲਿਆ ਆਪਾਂ ਤੇ ਇਧਰਲੀ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾਉਣਾ ਮੇਰਾ ਫਰੰਟ ਟੈਲੈਂਟ ਉਹਦਾ ਲੱਗਿਆ ਸੀ ਬੜਾ ਸਾਫ਼ ਸੁਥਰਾ ਘਰ ਸੀਗਾ ਬਹੁਤ ਵਧੀਆ ਸੀਗਾ ਐਵੇਂ ਬਹੁਤ ਜ਼ਿੰਦਗੀ ਦਾ ਇੱਥੇ ਕੋਈ ਦਿੱਕਤ ਸਾਨੂੰ ਪਰੇਸ਼ਾਨੀ ਨਹੀਂ ਸੀਗੀ ਲੇਕਿਨ ਭਰਾਵਾਂ ਦਾ ਸਾਥ ਰਿਹਾ ਪਿਆਰ ਦਿੱਤਾ ਤੁਸੀਂ ਅੱਜ ਅਸੀਂ ਆਪਣੇ ਘਰ ਦੇ ਵਿੱਚ ਬੈਠੇ ਆਂ ਇਨੇ ਜੋਗਾ ਤੁਸੀਂ ਕੀਤਾ ਸਾਨੂੰ ਤੇ ਹੁਣ ਅੱਜ ਆਪਣੇ ਘਰ ਦੇ ਵਿੱਚ ਬਹਿ ਕੇ ਬਹੁਤ ਹੀ ਮਜ਼ਾ ਆਉਂਦਾ ਸਕੂਨ ਆਉਂਦਾ ਆ ਹੋਰ ਕੁਝ ਨਹੀਂ ਸਾਨੂੰ ਚਾਹੀਦਾ ਦੁੱਧ deta ਰੱਬ ਨੇ ਪੁੱਤ deta ਘਰ deta ਕੰਮ deta ਹੋਰ ਸਾਨੂੰ ਕੀ ਚਾਹੀਦਾ ਬਸ ਤੁਹਾਡੇ ਭਰਾਵਾਂ ਦਾ ਪਿਆਰ ਇਦਾਂ ਹੀ ਬਣਿਆ ਰਵੇ ਸਾਥ ਬਣਿਆ ਰਵੇ ਮੈਂ ਮੇਰਾ ਵੀਡੀਓ ਬਣਾਉਂਦਾ ਇੱਕੋ ਹੀ ਮਕਸਦ ਹੈ ਤੁਹਾਨੂੰ ਮੈਂ ਕੋਈ ਆਪਣੀ ਛੇਕ ਹੀ ਕੋਈ ਫੁਕਰੀ ਨਹੀਂ ਮਾਰਦਾ ਪਿਆ ਕੁਝ ਕਰ ਲੋ ਮੇਰੇ ਭਰਾ ਜ਼ਿੰਦਗੀ ਬਾਰ-ਬਾਰ ਨਹੀਂ ਆਉਣੀ ਇੱਕ ਵਾਰ ਜ਼ਿੰਦਗੀ ਆਉਣੀ ਆ ਆਪਣੇ ਮਾਪਿਆਂ ਨੂੰ ਕੁਝ ਬਣ ਕੇ ਦਿਖਾ ਦਿਓ ਆਪਣੇ ਘਰਦਿਆਂ ਨੂੰ ਕੁਝ ਬਣ ਕੇ ਦਿਖਾ ਦੋ ਜ਼ਿੰਦਗੀ 'ਚ ਕੁਝ ਕਰ ਲੋ ਮੇਰੇ ਭਰਾ ਜੇ ਕੁਝ ਮੈਥੋਂ ਸਿੱਖਣਾ ਹੈ ਤੇ ਕੰਮ ਕਰਨ ਦਾ ਸਿੱਖ ਜੋ ਬਸ ਮੈਂ ਇੱਕੋ ਹੀ ਕਹੂੰਗਾ ਮੇਰੇ ਭਰਾਵਾਂ ਨੂੰ ਜੇ ਕੁਝ ਮੈਥੋਂ ਸਿੱਖਣਾ ਹੈ ਤੇ ਕੰਮ ਕਰਨ ਦਾ ਤਰੀਕਾ ਮੇਰਾ ਸਟਾਈਲ ਜੋ ਵੀ ਤੁਹਾਨੂੰ ਅੱਛਾ ਲੱਗਦਾ ਨਹੀਂ ਅੱਛਾ ਲੱਗਦਾ ਲੇਕਿਨ ਤੁਸੀਂ ਕਰ ਲੋ ਕਰ ਓ ਗਮਲੇ ਲੈ ਲੋ ਗਮਲੇ ਗਮਲੇ ਲੈ ਲੋ ਗਮਲੇ ਬਗਰੇ ਦਿਹਾੜੀ ਦਾ ਦਿਹਾੜੀ ਵਾਲੇ ਦਾ ਕੰਮ ਹੈ ਨਹੀਂ ਸੀਗਾ ਹਨਾ ਉਨੇ ਉਹਨੇ ਕੀ ਕਰ ਨਹੀਂ ਉਹਨੇ ਉੱਥੇ ਸਵਾਹੀ ਕਰ ਦੇਣੀ ਸੀ ਕਿ ਜੇ ਆਪਾਂ ਵੀ ਤਰੂਨ ਆ ਉਧਰ ਖੋਣਾ ਤਾਂ ਹਾਂ ਆਪਾਂ ਨੂੰ ਨਾਲ ਲੱਗਣਾ ਹੀ ਪੈਣਾ ਸੀ ਜੋ ਮੱਝੀ ਕਰ ਲੈਂਦੇ ਝਾੜੀਆਂ ਲਾ ਕੇ ਵੀ ਤੇ ਟੈਂਸ਼ਨ ਬਸਰੀ ਹਾਂ ਹਾਂ ਸਮਝਿਆ ਆਪਣੇ ਘਰ ਦੀ ਚਾਬੀ ਦੇਣ ਵਾਪਸੀ ਜਿੱਥੇ ਆਪਾਂ 6 ਸਾਲ ਰਹੇ ਹਾਂ ਕੋਲਦੇ ਆਂ ਦੇਖਦੇ ਆਂ ਜਿੱਦਾਂ ਚਾਬੀ ਲੈ ਕੇ ਗਿਆ ਸੀ ਉਦਾਂ ਹੀ ਦੇ ਕੇ ਆਏ ਆਂ ਦੇ ਕੇ ਚੱਲੇ ਆਪਾਂ ਸੰਦੀਪ ਜੀ ਆ ਪਾ ਜੀ ਫਸਰੀ ਗਾ ਲਓ ਜੀ ਪਾ ਜੀ ਆਹ ਉਹ ਚਾਬੀ ਉਹਦੇ ਕੋਲ ਚਾਬੀ ਉਹਦਾਵਾ ਮਾਫ ਇੱਥੇ ਆ ਕੇ ਮੈਂ ਚਾਬੀ ਲੈ ਕੇ ਗਿਆ ਸੀਗਾ ਦੋ ਆਸ਼ੀਰਵਾਦ ਤੇ ਇੱਥੇ ਆ ਕੇ ਦੇ ਕੇ ਚੱਲੇ ਆ ਫਰਕ ਸਿਰਫ ਇੰਨਾ ਹੀ ਆ ਵੀ ਉਹਦਣ ਇੱਥੇ ਅੰਕਲ ਬੈਠੇ ਸੀਗੇ ਅੱਜ ਇੱਥੇ ਅੰਕਲ ਨਹੀਂ ਬੈਠੇ ਬੜੀ ਜੇ ਇੱਥੇ ਅਜ ਅੰਕਲ ਬੈਠੇ ਹੁੰਦੇ ਤੇ ਬੜਾ ਹੋਰ ਮਾਹੌਲ ਹੋਣਾ ਸੀਗਾ ਹੈਨਾ ਤੇ ਬੜੇ ਉਹਨਾਂ ਨੇ ਵਾਕਈ ਬੜਾ ਖੁਸ਼ ਹੋਣਾ ਸੀਗਾ ਤੇ ਕਿਉਂਕਿ ਉਹਨਾਂ ਤੋਂ ਬੜਾ ਕੁਝ ਸਿੱਖਿਆ ਸੀ ਉਹਨਾਂ ਤੋਂ ਮਿਹਰਤ ਕਰਨੀ ਪਰ ਇਸ ਉਮਰ ਦੇ ਵਿੱਚ ਜਦੋਂ ਅਸੀਂ ਬੰਦਾ ਦੇਖਦੇ ਨੇ ਇੰਨਾ ਕੰਮ ਕਰਦਾ ਸਾਨੂੰ ਸ਼ਰਮ ਆ ਜਾਂਦੀ ਵੀ ਸਾਡੀ ਉਮਰ ਕੀ ਆ ਹੱਲਾਸ਼ਰੀ ਆਉਂਦੀ ਇੱਕ ਬੰਦੇ ਨੂੰ ਕੰਮ ਕਰਨ ਦੀ ਵੀ ਇਸ ਉਮਰ ਦੇ ਵਿੱਚ ਬੰਦੇ ਨੂੰ ਕੰਮ ਕਰਨਾ ਚਾਹੀਦਾ ਹੈ ਵਧੀਆ